ਰੇਲ ਵੀ ਸਰਕਾਰ ਨੇ ਜਾਣਬੁੱਝ ਕੇ ਬੰਦ ਕਰਾਈ ਹੈਗੀ ਆ। ਸਾਡੀ ਮਜਬੂਰੀ ਆ ਵੀ ਸਾਡੇ ਜਿਹੜੇ ਕਿਸਾਨ ਗ੍ਰਿਫਤਾਰ ਕੀਤੇ ਆ, ਉਹਨਾਂ ਨੂੰ ਰਿਹਾਈ ਵਾਸਤੇ ਇਹ ਜਿਹੜਾ ਵਾ ਇਹ ਰੇਲ ਰੋਕੋ ਅੰਦੋਲਨ ਲੱਗਾ ਹੋਇਆ ਵਾ। ਹੁਣ ਇੱਥੇ ਜਿੰਨਾ ਚਿਰ ਮਰਜ਼ੀ ਸਾਡੇ ਕੋਲ ਰੇਲ ਸਰਕਾਰ ਜਾਮ ਕਰਵਾ ਦੇ, ਜਦੋਂ ਤੱਕ ਸਾਡੀਆਂ ਮੰਗਾਂ ਦਾ ਕੋਈ ਠੋਸ ਹੱਲ ਨਹੀਂ ਕਰਦੀ ਹੈਗੀ, ਓਨੀ ਦੇਰ ਤੱਕ ਅਸੀਂ ਮੋਰਚਾ ਚਲਾਵਾਂਗੇ। ਸਰਕਾਰ ਵੱਲੋਂ ਗੱਲਬਾਤ ਦਾ ਕੋਈ ਸੱਦਾ ਨਹੀਂ ਹੈ, ਸਗੋਂ ਸਰਕਾਰ ਵੱਲੋਂ ਤਾਂ ਸਾਡੇ ਵਰਗੇ ਮੇਰੇ ਵਰਗੇ ਦੇ ਪੇਜ ਜਿਹੜੇ ਆ ਜਦੋਂ ਦਾ ਰੇਲ ਰੋਕੋ ਉਦੋਂ ਬੰਦ ਕਰ ਦਿੱਤੇ ਆ। ਅਸੀਂ ਤੇ ਕਹਿੰਦੇ ਆ ਹੁਣ ਸਾਡੇ ਬੰਦੇ ਛੱਡ ਦਿਓ, ਹੁਣ ਰੇਲ ਵੇਹਲੀ ਕਰ ਦਿੰਦੇ।
9 ਦਿਨ ਹੋ ਗਏ ਨੇ ਕਿਸਾਨ ਰੇਲਵੇ ਲਾਈਨ ਤੇ ਬੈਠੇ ਨੇ ਤੇ 72 ਦਿਨ ਹੋ ਗਏ ਨੇ ਕਿਸਾਨ ਹਾਈਵੇ ਤੇ ਬੈਠੇ ਨੇ। ਪ੍ਰਦਰਸ਼ਨ ਲਗਾਤਾਰ ਚੱਲ ਰਿਹਾ ਹੈ, ਕਿਸਾਨ ਧਰਨਾ ਦੇ ਰਹੇ ਨੇ। ਕਿਸਾਨਾਂ ਦੀ ਮੰਗ ਹੈ ਕਿ ਜੋ ਗ੍ਰਿਫਤਾਰ ਕੀਤੇ ਗਏ ਕਿਸਾਨ ਨੇ ਉਹਨਾਂ ਨੂੰ ਛੱਡ ਦਿਓ, ਉਦੋਂ ਹੀ ਉਹ ਰੇਲ ਲਾਈਨ ਤੋਂ ਉੱਠ ਜਾਣਗੇ। ਹਾਲਾਂਕਿ ਸਰਕਾਰ ਦੇ ਵੱਲੋਂ ਅਜੇ ਤੱਕ ਇਹ ਮੰਗ ਨਹੀਂ ਮੰਨੀ ਗਈ, ਇਸੇ ਲਈ 63 ਟ੍ਰੇਨਾਂ ਨੇ ਜਿਹੜੀਆਂ ਉਹ ਪ੍ਰਭਾਵਿਤ ਹੋਈਆਂ ਨੇ, ਮੁਸਾਫਿਰਾਂ ਨੂੰ ਵੀ ਪਰੇਸ਼ਾਨੀ ਹੋਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਮੁਸਾਫਿਰਾਂ ਨੂੰ ਜੋ ਪਰੇਸ਼ਾਨੀ ਹੋ ਰਹੀ ਹੈ ਉਸ ਲਈ ਸਰਕਾਰ ਜ਼ਿੰਮੇਵਾਰ ਹੈ।
ਮਾਧਿਅਮ ਨਾਲ ਕਹਿਣਾ ਚਾਹਾਂਗੇ ਵੀ ਅਸੀਂ ਰੇਲਾਂ ਜਾਮ ਨਹੀਂ ਸੀ ਕਰਨਾ ਚਾਹੁੰਦੇ, ਹੁਣ ਵੀ ਨਹੀਂ। ਸਾਡੀ ਮਜਬੂਰੀ ਆ ਵੀ ਸਾਡੇ ਜਿਹੜੇ ਕਿਸਾਨ ਗ੍ਰਿਫਤਾਰ ਕੀਤੇ ਆ, ਉਹਨਾਂ ਨੂੰ ਰਿਹਾਈ ਵਾਸਤੇ ਇਹ ਜਿਹੜਾ ਵਾ ਇਹ ਰੇਲ ਰੋਕੋ ਅੰਦੋਲਨ ਲੱਗਾ ਹੋਇਆ ਵਾ। ਇਹ ਦੇਸ਼ ਵਿਆਪੀ ਮੰਗਾਂ ਤੇ ਨਹੀਂ ਹੈ। ਦੇਸ਼ ਵਿਆਪੀ ਮੰਗਾਂ ਤੇ ਜਿਹੜਾ ਸ਼ੰਭੂ ਹਾਈਵੇ ਤੇ ਮੋਰਚਾ ਲੱਗਾ, ਉਹ ਮੋਰਚਾ ਹੈਗਾ ਵਾ। ਤੋ ਰੇਲ ਵੀ ਸਰਕਾਰ ਨੇ ਜਾਣਬੁੱਝ ਕੇ ਬੰਦ ਕਰਾਈ ਹੈਗੀ ਆ ਤੇ ਸਰਕਾਰ ਇਹ ਨਾ ਖਿਆਲ ਕਰੇ ਹੁਣ ਇੱਥੇ ਜਿੰਨਾ ਚਿਰ ਮਰਜ਼ੀ ਸਾਡੇ ਕੋਲ ਰੇਲ ਸਰਕਾਰ ਜਾਮ ਕਰਵਾ ਦੇ, ਜਦੋਂ ਤੱਕ ਸਾਡੀਆਂ ਮੰਗਾਂ ਦਾ ਕੋਈ ਠੋਸ ਹੱਲ ਨਹੀਂ ਕਰਦੀ ਹੈਗੀ, ਓਨੀ ਦੇਰ ਤੱਕ ਅਸੀਂ ਮੋਰਚਾ ਚਲਾਵਾਂਗੇ। ਜੇ ਲੋਕਾਂ ਨੂੰ ਕੋਈ ਸਮੱਸਿਆ ਆਉਂਦੀ ਆ, ਜੇ ਕੋਈ ਹੋਰ ਸਾਜੋ ਸਮਾਨ Punjab ਦੇ ਅੰਦਰ ਨਹੀਂ ਚਾਹੁੰਦਾ, ਤਾਂ ਉਹ ਜਾਣਬੁੱਝ ਕੇ ਸਾਡਾ ਨੁਕਸਾਨ ਕਰਨਾ ਚਾਹੁੰਦੇ ਆ। ਇਹਦੇ ਲਈ ਸਰਕਾਰ ਜ਼ਿੰਮੇਵਾਰ ਆ ਤੇ ਸਰਕਾਰ ਵੱਲੋਂ ਗੱਲਬਾਤ ਦਾ ਕੋਈ ਸੱਦਾ ਨਹੀਂ ਹੈ, ਸਗੋਂ ਸਰਕਾਰ ਵੱਲੋਂ ਤਾਂ ਸਾਡੇ ਵਰਗੇ ਮੇਰੇ ਵਰਗੇ ਦੇ ਪੇਜ ਜਿਹੜੇ ਆ ਜਦੋਂ ਦਾ ਰੇਲ ਰੋਕੋ ਉਦੋਂ ਬੰਦ ਕਰ ਦਿੱਤੇ ਆ, ਜਿਹੜੇ ਪਰਸਨਲ ਪੇਜ ਆ। ਤਾਂ ਸਰਕਾਰ ਦਾ ਰੁਖ ਠੀਕ ਨਹੀਂ ਹੈਗਾ। ਇਸ ਗੱਲ ਦਾ ਸਾਰੀ ਦੁਨੀਆ ਨੂੰ ਪਤਾ ਵਾ, ਸਾਰੇ ਦੇਸ਼ ਨੂੰ ਪਤਾ ਵਾ। ਇਸ ਗੱਲ ਦਾ ਖਮਿਆਜਾ ਵੀ ਤੁਸੀਂ ਦੇਖ ਲਿਓ ਭਾਜਪਾ ਨੂੰ ਆਉਣ ਵਾਲੇ ਸਮੇਂ ਤੇ ਭੁਗਤਣਾ ਪਊਗਾ। ਹਾਈਵੇ ਦੇ ਉੱਤੇ ਕੰਧਾਂ ਤਾਂ ਸਰਕਾਰ ਨੇ ਕੱਢੀਆਂ, ਜੇ ਤਾਂ ਹਾਈਵੇ ਅਸੀਂ ਜਾਮ ਕੀਤੇ ਹੋਣ ਫਿਰ ਤਾਂ ਸਾਨੂੰ ਕੋਈ ਕਹਿ ਵੀ ਸਕਦਾ। ਹਾਈਵੇ ਦੇ ਉੱਤੇ ਜਿਹੜੀਆਂ ਕੰਧਾਂ ਉਹ ਤਾਂ ਸਰਕਾਰ ਨੇ ਹੀ ਕੱਢੀਆਂ ਹੋਈਆਂ, ਹਾਈਵੇ ਬੰਦ ਕਰਵਾਏ ਹੈਗੇ ਆ। ਇਹਦੇ ਵਿੱਚ ਫਿਰ ਸਾਡੀ ਗੱਲ ਤਾਂ ਬਣਦੀ ਨਹੀਂ ਹੈਗੀ। ਜਿੱਥੋਂ ਤੱਕ ਸਵਾਲ ਹੈਗਾ, ਇਹ ਤਾਂ ਛੋਟੀ ਮੰਗ ਆ ਸਾਡੀ ਕਿਸਾਨਾਂ ਨੂੰ ਰਿਹਾਈ ਲਈ, ਇਹ ਤਾਂ ਅੱਜ ਵੀ ਛੱਡ ਸਕਦੇ ਆ, ਇੱਥੇ ਕੋਡ ਆਫ ਕੰਡਕਟ ਵੀ ਨਹੀਂ ਲੱਗਦਾ ਹੈਗਾ। ਤੋ ਇਹ ਜਾਣ ਬੁੱਝ ਕੇ ਜਿਹੜਾ ਸਰਕਾਰ ਦਾ ਮੀਡੀਆ ਵਾ ਉਹ ਪਰਸੈਪਸ਼ਨ ਬਣਾਉਣ ਦੀ ਕ੍ਰੀਏਟ ਕਰ ਰਿਹਾ, ਪਰ ਜਨਤਾ ਨੂੰ ਪਤਾ ਹੈਗਾ ਵਾ ਵੀ ਕਿਹੜੀ ਗੱਲ ਤੇ ਬੈਠੇ ਹੈਗੇ ਆ। ਅਸੀਂ ਤੇ ਕਹਿੰਦੇ ਆ ਹੁਣ ਸਾਡੇ ਬੰਦੇ ਛੱਡ ਦਿਓ, ਹੁਣ ਰੇਲ ਵੇਹਲੀ ਕਰ ਦਿੰਦੇ।